ਜੱਸੂ, ਜੇ ਅੱਜ ਆਪਣੀ ਮੰਮੀ ਹੁੰਦੀ, ਡੈਡੀ ਨੂੰ ਲੋਕ ਏਦਾਂ ਤਾਨੇ ਨਾ ਦਿੰਦੇ।
ਬੇਵਕੂਫਾਂ ਤੂੰ, ਲੋਕਾਂ ਦਾ ਕਿਆ, ਲੋਕ ਤਾਂ ਮੱਚਦੇ ਰਹਿੰਦੇ ਆ। ਉਹਨਾਂ ਨੂੰ ਐਵੇਂ ਇਹਨਾਂ ਦੀ ਕੁੜੀਆਂ ਪੜ੍ਹ ਲਿਖ ਕੇ ਕੁਛ ਲੱਗ ਨਾ ਜਾਣ। ਆਪਣੇ ਡੈਡੀ ਆਪਣੇ ਲਈ ਇੰਨਾ ਕੁਛ ਕਰਦੇ ਆਗੇ। ਆਪਣੇ ਡੈਡੀ ਆਪਣੇ ਲਈ ਮਾਂ ਵਾਲੀ ਥਾਂ ਵੀ ਖੜ੍ਹਦੇ ਆ, ਪਿਓ ਵਾਲੀ ਥਾਂ ਵੀ ਖੜ੍ਹਦੇ ਆ।
ਉਹ ਚਾਹ ਚੂ ਬਣਾ ਕੇ ਪੀ ਲਈ ਸੀ ਰੇਨੂ?
ਨਾ ਡੈਡੀ, ਪੜ੍ਹੀ ਜਾਂਦੀ ਸੀ।
ਉਹ ਕਮਲੀਓ, ਕੱਲਾ ਪੜ੍ਹਦੀਆਂ ਹੀ ਰਹਿੰਦੀਆਂ ਸਾਰਾ ਦਿਨ, ਦਿਨੇ ਰਾਤ, ਦਿਨੇ ਰਾਤ, ਕੁਛ ਖਾ ਪੀ ਵੀ ਲਿਆ ਕਰੋ।
ਬੈਠੋ ਡੈਡੀ ਜੀ, ਮੈਂ ਪਾਣੀ ਲਿਆਉਣੀ, ਕਿਵੇਂ ਮੁੜਕੋ ਮੁੜਕੀ ਹੋਏ ਹੋ।
ਓਏ ਹੋਰ ਪੁੱਤ, ਗਰਮੀ ਹੋਈ ਬਾਹਲੀ ਗਈ ਧੀਏ।
ਬੈਠੋ ਡੈਡੀ ਤੁਸੀਂ।
ਮੈਨੂੰ ਤਾਂ ਐ ਸੀ ਮਹਾਂ ਚਾਹ ਚੂ ਬਣਾ ਕੇ ਪੀ ਲਈ ਹੂ। ਤੁਸੀਂ ਤਾਂ ਆ ਪੁੱਤ ਸਾਰਾ ਦਿਨ ਹੀ ਨਾ ਪੜ੍ਹਦੀ ਰਿਹਾ ਕਰ। ਤੂੰ ਵੱਡੀ ਆ, ਮਾੜਾ ਮੋਟਾ ਘਰ ਹਿਸਾਬ ਨਾਲ ਚਲਾ ਲਿਆ ਕਰ। ਜੇ ਖਾਓ ਪੀਓਗੀਆਂ ਨਹੀਂ ਕੁਛ, ਬਿਮਾਰ ਹੋ ਜਾਓਗੀਆਂ, ਫਿਰ ਵੀ ਤਾਂ ਮੇਰੀ ਜੇਬ ਚੋਂ ਹੀ ਲੱਗਣਗੇ। ਗਰਮੀ ਹੈਗੀ ਆ ਪੁੱਤ, ਪਹਿਲਾਂ ਰੋਟੀ ਪਾਣੀ ਆਪਦਾ ਖਾ ਕੇ, ਟਾਈਮ ਨਾਲ ਚਾਹ ਪਾਣੀ ਪੀ ਕੇ ਫਿਰ ਪੜ੍ਹਨ ਬੈਠਿਆ ਕਰੋ। ਜਿਉਂਦੀ ਰਹਿ ਧੀਏ, ਜਿਹੜਾ ਤੂੰ ਸਾਰਾ ਦਿਨ ਪੜ੍ਹਦੀ ਰਹਿੰਦੀ ਆ, ਕਦੇ ਕਦੇ ਤਾਂ ਨਾ ਮੇਰੀ ਰੂਹ ਇੰਨੀ ਖੁਸ਼ ਹੁੰਦੀ ਆ ਨਾ।
ਲਓ ਡੈਡੀ ਜੀ, ਪਾਣੀ ਪੀਓ।
ਮਨ ਮੇਰਾ ਭਰਿਆ ਆਉਂਦਾ ਵੀ ਸੱਚੇ ਪਾਤਸ਼ਾਹ, ਲੋਕਾਂ ਨੂੰ ਤੂੰ ਚਾਰ ਚਾਰ ਪੁੱਤ ਦਿੱਤੇ ਆ ਤੇ ਉਹਨਾਂ ਦੀਆਂ ਮਾਵਾਂ ਰੁਲਦੀਆਂ ਨੇ, ਪਿਓ ਰੁਲਦੇ ਨੇ। ਮੇਰੇ ਸਿਰਫ ਦੋ ਧੀਆਂ ਨੇ ਪੁੱਤ, ਮੈਂ ਤੁਹਾਡੀ ਆਸ ਤੇ ਇੰਨਾ ਵਧੀਆ ਜਿਉਣਾ, ਬਸ ਮੇਰੀ ਲਾਜ ਰੱਖਿਓ ਮੇਰੀ ਪੱਗ ਦੀ। ਜਿੰਨਾ ਪੜ੍ਹ ਸਕਦੀਆਂ ਪੜ੍ਹ ਲਓ ਪੁੱਤ, ਮੈਂ ਮਰ ਕੇ ਲਿਆਵਾਂ, ਜਿੱਥੋਂ ਮਰਜ਼ੀ ਲਿਆਵਾਂ, ਮੈਂ ਤੁਹਾਨੂੰ ਪੜ੍ਹਾਉਂਗਾ ਪੁੱਤ। ਮੈਨੂੰ ਨਹੀਂ ਲੋੜ ਵੱਡੇ ਵੱਡੇ ਘਰਾਂ ਦੀ, ਵੱਡੇ ਵੱਡੇ ਸ਼ੀਸ਼ ਮਹਿਲਾਂ ਦੀ, ਮੈਨੂੰ ਆਹ ਕੁੱਲੀ ਚੰਗੀ ਹੈ। ਬਸ ਮੈਂ ਆਪਦੀਆਂ ਧੀਆਂ ਇੱਥੋਂ ਹੀ ਅਫਸਰ ਬਣਾ ਕੇ ਭੇਜਣੀਆਂ ਨੇ। ਧੀਓ, ਮੇਰੀ ਪੱਗ ਦੀ ਲਾਜ ਰੱਖਿਓ, ਇਸੇ ਤਰ੍ਹਾਂ ਹੀ ਪੜ੍ਹਦੀਆਂ ਰਹਿਓ।
ਕੋਈ ਨਹੀਂ ਡੈਡੀ ਜੀ, ਤੁਹਾਡਾ ਸੁਪਨਾ ਜ਼ਰੂਰ ਪੂਰਾ ਕਰਾਂਗੇ ਅਸੀਂ।
ਜਿਉਂਦੀ ਰਹਿ ਧੀਏ, ਪਰ ਕੁਝ ਖਾ ਪੀ ਵੀ ਲਿਆ ਕਰੋ, ਆਪਦੀ ਸਿਹਤ ਦਾ ਵੀ ਧਿਆਨ ਰੱਖਿਆ ਕਰੋ। ਚੱਲ ਕੋਈ ਨਹੀਂ ਪੁੱਤ, ਤੁਸੀਂ ਪੜ੍ਹੋ, ਮੈਂ ਕਰ ਲਾਂ ਕੋਈ ਘਰ ਦਾ ਕੰਮਕਾਰ ਪੁੱਤ, ਆਹ ਇੱਟ ਵੱਟਾ ਜਿਹਾ ਦੇਖ ਲਾਂ ਕੋਈ ਕਰਦਾ ਸਾਈਡ ਤੇ। ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬਸ ਵਧੀਆ ਪੜ੍ਹਿਆ ਕਰੋ ਪੁੱਤ। ਤੁਹਾਡੀ ਮੰਮੀ ਭਾਵੇਂ ਨਹੀਂ ਹੈਗੀ, ਪਰ ਤੁਸੀਂ ਟੈਨਸ਼ਨ ਨਾ ਲਓ, ਤੁਹਾਡੀਆਂ ਸਾਰੀਆਂ ਲੋੜਾਂ ਮੈਂ ਮਰਦੇ ਦਮ ਤੱਕ ਪੂਰੀਆਂ ਕਰੂੰਗਾ। ਬਸ ਮੇਰੀ ਆਸ ਪੂਰੀ ਕਰ ਦਿਓ, ਮੇਰੇ ਅਫਸਰ ਪੁੱਤ ਬਣ ਜਾਓ ਦੋਨੇ। ਮੈਂ ਤੁਹਾਨੂੰ ਦੋਨਾਂ ਨੂੰ ਪੁੱਤ ਅਫਸਰ ਬਣੇ ਦੇਖਣੇ ਚਾਹੁੰਦਾ।
ਠੀਕ ਹੈ ਡੈਡੀ ਜੀ।
ਮੇਰਾ ਮਾਣ ਵਧਾਓ ਪਿੰਡ ਦੇ ਵਿੱਚ। ਤੁਹਾਡੇ ਲਈ ਮੈਂ ਬਹੁਤ ਮਿਹਨਤ ਕਰੂੰਗਾ, ਜਿੰਨੀ ਕਰਦਾ ਪੁੱਤ ਇਹ ਤੋਂ ਵੀ ਵੱਧ ਕਰੂੰਗਾ। ਆ ਲੈ ਧੀਏ, ਤੁਸੀਂ ਪੜ੍ਹ ਲਓ। ਹਾਂ, ਧਿਆਨ ਨਾਲ। ਹੇ ਵਾਹਿਗੁਰੂ, ਮਿਹਰ ਕਰੀਂ ਸੱਚੇ ਪਾਤਸ਼ਾਹ, ਸਭ ਦੀ ਚੜ੍ਹਦੀ ਕਲਾ ਬਖਸ਼ੀਂ।
ਬਣ ਗਈ ਗੱਲ ਬਸ, ਹੁਣ ਲੱਗ ਜੂ ਛਾਂ ਦੇਣੇ ਵੀ। ਕੱਖ ਪੱਟੇ ਜੀ ਪੱਟਣ ਵਾਲੇ ਹੋਏ ਪਏ ਸਾ। ਉਹ ਪੁੱਤ, ਕੱਪੜੇ ਸੁੱਕ ਗਏ, ਕੱਪੜੇ ਕੁੱਪੜੇ ਲਾਹ ਲਿਓ ਨਾਲੇ।
ਠੀਕ ਹੈ ਡੈਡੀ ਜੀ।
ਧੁੱਪੇ ਪਿਆਂ ਦਾ ਇਹਨਾਂ ਦਾ ਰੰਗ ਹੀ ਉੱਡ ਜੂ।
ਰੇਨੂ, ਡੈਡੀ ਚੁੱਪ ਜਿਹਾ ਕਰਕੇ ਨਵੇਂ ਘਰ ਚ ਕੋ ਵਗ ਗਿਆ, ਆਪਾਂ ਦੇਖ ਕੇ ਆਈਏ।
ਚੱਲ।
ਤੁਸੀਂ ਪੁੱਤ ਇੱਥੇ ਗਰਮੀ 'ਚ ਕੀ ਕਰਨਾ?
ਇੱਧਰ ਨੂੰ ਆ ਗਿਆ ਡੈਡੀ, ਅਸੀਂ ਤੁਹਾਡੇ ਮਗਰ ਆ ਗਏ।
ਇੱਥੇ ਗਰਮੀ ਹੈ, ਉਹ ਕੱਢ ਲਓ ਮੰਜਾ, ਬਹਿ ਜਾਓ।
ਚੱਲ ਜਾ।
ਉੱਥੇ ਪੱਖਾ ਚੱਲਦਾ ਆ। ਦੇ ਪੁੱਤ, ਆ ਕੱਪੜਾ ਜਿਹਾ ਦੇ ਮੈਨੂੰ।
ਹਲੋ ਡੈਡੀ।
ਮੰਜਾ ਚਕਵਾਈ ਜੱਸੂ। ਡੈਡੀ, ਕਿੰਨੇ ਦਿਨ ਹੋ ਗਏ ਸਾਨੂੰ ਵੇਖਦਿਆਂ ਨੂੰ, ਜਿੱਦੇ ਦਾ ਇਹ ਘਰ ਪਿਆ ਤੁਸੀਂ ਇਹੀ ਟਾਈਮ ਇੱਥੇ ਆ ਕੇ ਕਿਉਂ ਬਹਿੰਦੇ ਹੋ?
ਉਹ ਨਹੀਂ ਨਹੀਂ ਪੁੱਤ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਆ ਜਾਂਦਾ ਵੀ ਤੁਸੀਂ ਉੱਥੇ ਪੜ੍ਹਦੀਆਂ, ਮੈਂ ਉੱਥੇ ਕਿੱਥੇ ਬੈਠੂੰਗਾ, ਤੁਹਾਨੂੰ ਡਿਸਟਰਬ ਕਰੂੰਗਾ ਧੀਏ। ਇੱਥੇ ਚੱਲ ਮੈਂ ਆਪਦਾ ਇੱਕ ਪਾਸੇ ਹੋ ਕੇ ਬਹਿ ਜਾਂਦਾ, ਇਹਨਾਂ ਨਾਲ ਚੱਲ ਦੁਪਹਿਰਾ ਨਿਕਲ ਜਾਂਦਾ, ਦੁਪਹਿਰੋਂ ਬਾਅਦ ਫੇਰ ਕੰਮ। ਮੈਨੂੰ ਐਂ ਹੁੰਦਾ ਪੁੱਤ ਤੁਸੀਂ ਡਿਸਟਰਬ ਨਾ ਹੋਵੋ।
ਨਹੀਂ ਨਹੀਂ ਡੈਡੀ ਜੀ, ਕੋਈ ਤਾਂ ਗੱਲ ਹੈਗੀ ਆ, ਜਦੋਂ ਦਾ ਨਵਾਂ ਘਰ ਪਿਆ ਤੁਸੀਂ ਇਹੀ ਟਾਈਮ ਇੱਥੇ ਆ ਕੇ ਬਹਿਣਾ, ਸਾਨੂੰ ਦੱਸੋ ਨਹੀਂ ਅਸੀਂ ਰੋਟੀ ਨਹੀਂ ਖਾਣੀ। ਨਹੀਂ ਡੈਡੀ, ਹੋਇਆ ਹੈ ਉੱਧਰ ਹੀ ਜਿੱਦਾਂ ਦਾ ਨਵਾਂ ਘਰ ਪਾਇਆ ਗਾ, ਨਹੀਂ ਤੁਸੀਂ ਪਹਿਲਾਂ ਇੱਦਾਂ ਦਾ ਬਿਹੇਵ ਜਮਾ ਨਹੀਂ ਸੀ ਕਰਦੇ।
ਬਸ ਕਈ ਵਾਰ ਨਾ ਤੁਹਾਡੀ ਮਾਂ ਚੇਤੇ ਆ ਜਾਂਦੀ। ਅੱਜ ਤੱਕ ਉਹਨੇ ਮੈਨੂੰ ਕੋਈ ਦੁੱਖ ਨਹੀਂ ਦਿੱਤਾ ਸੀ। ਜਿੰਨਾ ਚਿਰ ਰਹੀ ਮੇਰੇ ਨਾਲ ਨਰਕ 'ਚ ਰਹੀ, ਪਰ ਜਦੋਂ ਕੋਈ ਮਾੜਾ ਮੋਟਾ ਦੋ ਕੰਮ ਨੇ ਖੜੇ ਕੀਤੇ, ਉਦੋਂ ਉਹ ਤੁਰ ਗਈ।
ਜਦੋਂ ਕਦੇ ਕੰਮ ਤੋਂ ਆਉਣਾ ਦੁਪਹਿਰੇ, ਪਲ ਉੱਠਦੀ ਆ ਪੁੱਤ, ਫਿਰ ਇੱਥੇ ਆ ਕੇ ਬਹਿ ਜਾਂਦਾ, ਥੋੜਾ ਜਿਹਾ ਮਨ ਹਲਕਾ ਕਰ ਲਈਦਾ। ਤੁਹਾਡੇ ਕੋਲ ਮੈਂ ਕੀ ਦੱਸਾਂ, ਮੈਂ ਆਪਦਾ ਟੈਨਸ਼ਨਾਂ ਦਾ ਬੋਝ ਧੀਓ ਤੁਹਾਡੇ ਤੇ ਨਹੀਂ ਪਾਉਣਾ ਚਾਹੁੰਦਾ। ਇਸ ਕਰਕੇ ਪੁੱਤ ਇੱਥੇ ਇਕੱਲਾ ਬਹਿ ਕੇ ਦਿਲ ਹੌਲਾ ਕਰ ਲੈਂਦਾ। ਕਿਹਨੂੰ ਦੱਸਾਂ? ਲੋਕਾਂ ਦੀ ਨਾ ਪਰਵਾਹ ਕਰਿਆ ਕਰੋ। ਜਿੰਨਾ ਚਿਰ ਮੈਂ ਜਿਉਂਦਾ ਨਾ, ਤੁਸੀਂ ਪੜੋ, ਬਸ ਮੇਰੀ ਪੱਗ ਦੀ ਲਾਜ ਰੱਖਿਓ। ਹੋਰ ਪੁੱਤ ਸੁੱਥ ਕੁਛ ਨਹੀਂ ਮੰਗਦਾ। ਜਿੰਨਾ ਚਿਰ ਵੀ ਤੁਹਾਨੂੰ ਬੈਠਾਂਗਾ ਨਾ, ਮੈਂ ਤੱਤੀ ਵਾ ਨਹੀਂ ਲੱਗਣ ਦਿੰਦਾ ਜਿੰਨੇ ਜੋਗਾ ਹੈਗਾ। ਪੜੋ ਦੱਬ ਕੇ। ਮੈਂ ਵੀ ਕਹਿ ਸਕਾਂ ਵੀ ਮੇਰੀਆਂ ਧੀਆਂ ਅਫਸਰ ਨੇ। ਤੁਹਾਡੀ ਮਾਂ ਨੇ ਪੁੱਤ ਕਦੇ ਮੇਰਾ ਦਿਲ ਨਹੀਂ ਦੁਖਾਇਆ ਸੀ, ਤੁਸੀਂ ਵੀ ਨਾ ਦੁਖਾਇਓ ਧੀਓ। ਪੁੱਤ, ਪਰ ਤੁਸੀਂ ਇਹ ਗੱਲਾਂ ਦਿਲ ਤੇ ਨਹੀਂ ਲਾਉਣੀਆਂ ਵੀ ਤੁਹਾਡੇ ਮਾਂ ਹੈ ਨਹੀਂ। ਮੈਂ ਜਿੰਨਾ ਚਿਰ ਹੈਗਾ, ਮੈਂ ਤੁਹਾਡੀ ਮਾਂ ਵੀ ਹਾਂ, ਤੁਹਾਡਾ ਪਿਓ ਵੀ ਹਾਂ। ਮੈਂ ਆਪਦੀਆਂ ਧੀਆਂ ਦੀਆਂ ਖੁਆਇਸ਼ਾਂ ਕਦੇ ਵੀ ਅਧੂਰੀਆਂ ਨਹੀਂ ਰਹਿਣ ਦਿੰਦਾ, ਪਰ ਤੁਸੀਂ ਨਾ ਕਦੇ ਸਮਝੋ ਵੀ ਤੁਹਾਡੀ ਮਾਂ ਹੈ ਨਹੀਂ। ਪੁੱਤ, ਇਹ ਤਾਂ ਰੱਬ ਦਾ ਕਰਿਸ਼ਮਾ ਸੀ। ਇਹ ਸਾਰੀ ਦੁਨੀਆ ਇੱਕ ਕੁਦਰਤ ਹੈ ਤੇ ਉਹਦਾ ਨਿਯਮ ਹੈ, ਇਹ ਦੁਨੀਆ ਤੇ ਆਉਣਾ ਜਾਣਾ ਬਣਿਆ ਰਹਿੰਦਾ। ਪੁੱਤ, ਕੋਈ ਗੱਲ ਨਹੀਂ, ਜਿੰਨੀ ਕੁ ਉਹਦੇ ਨਾਲ ਆਪਣਾ ਸਨੇਹ ਸੀ, ਓਨਾ ਕੁ ਆਪਣੇ ਨਾਲ ਬਿਤਾ ਗਈ। ਬਸ ਯਾਦ ਆਉਂਦੀ ਹੈ ਨਾ ਜਦੋਂ, ਉਦੋਂ ਮਨ ਦੁਖਦਾ। ਬੜਾ ਸ਼ੌਂਕ ਸੀ ਉਹਦਾ ਸੋਹਣਾ ਮਕਾਨ ਦੇਖਣ ਦਾ, ਪਰ ਜਦੋਂ ਦਿਨ ਆਏ ਉਦੋਂ ਉਹ ਨਹੀਂ ਰਹੀ।
ਕੋਈ ਨਾ ਡੈਡੀ, ਚੁੱਪ ਕਰ ਜਾਓ।
ਜਿਹੜਾ ਕੁਛ ਹੋਣਾ ਹੁੰਦਾ ਤਾਂ ਹੋ ਗਿਆ ਹੁਣ।
ਰੋ ਨਾ, ਚੁੱਪ ਕਰ ਜਾਓ ਡੈਡੀ, ਕੋਈ ਨਹੀਂ।
ਦਰਬਾਰੇ, ਕਹਿਣ ਨੂੰ ਤਾਂ ਆਪਣਾ ਪਿੰਡ ਬਾਹਲਾ ਵੱਡਾ, ਸਹੂਲਤਾਂ ਹੈ ਨਹੀਂ ਗੀਆਂ।
ਸਹੂਲਤਾਂ ਕਿਹੜੀਆਂ ਚਾਹੀਦੀਆਂ ਆਪਣੇ ਪਿੰਡ 'ਚ?
ਇੱਕ ਤਾਂ ਆਪਣੇ 12ਵੀਂ ਤੱਕ ਸਕੂਲ ਹੋਣਾ ਚਾਹੀਦਾ, ਇੱਕ ਪਿੰਡ ਦੀ ਨਿਕਾਸੀ ਹੋਣੀ ਚਾਹੀਦੀ ਹੈ ਪਾਣੀ ਦੀ, ਇੱਕ ਕਾਨੇ ਕਿਆਂ ਤੇ ਧੌਲੇ ਤੱਕ ਸੜਕ ਬਣਨੀ ਚਾਹੀਦੀ ਆ ਤੇ ਇੱਕ ਪਿੰਡ ਦਾ ਸਾਰੇ ਬੂਟੇ ਬਾਟੇ ਲਾ ਕੇ ਸਾਫ਼ ਸੁਥਰਾ ਹੋਣਾ ਚਾਹੀਦਾ।
ਇਹ ਤਾਂ ਪਿੰਡ ਪੂਰਾ ਵਧੀਆ ਬਣ ਜਾਊ ਆਪਣਾ। ਨੂੰ ਖਾਲ ਖੂਲ ਤਾਂ ਵਧੀਆ ਪੈਣ ਲੱਗ ਕੇ, ਵਧੀਆ ਕਰਦਾ ਕੰਮ ਤਾਂ ਖੈਰ ਸਰਕਾਰ।
ਹਾਂ, ਕੰਮ ਕਰੂਗਾ।
ਇੱਕ ਤਾਂ ਸਬਜ਼ੀਆਂ ਦੇ ਸਾਰਿਆਂ ਤੇ MSP ਹੋਣੀ ਚਾਹੀਦੀ ਆ, ਘੱਟੋ ਘੱਟ 50 ਰੁਪਏ ਕਿਲੋ ਗੋਭੀ ਹੋਣੀ ਚਾਹੀਦੀ ਆ।
ਹੋਰ ਬਾਈ ਠੀਕ ਆ?
ਠੀਕ ਆ ਬਾਈ, ਵਧੀਆ, ਤੁਸੀਂ ਸੁਣਾਓ ਕੀ ਹਾਲ?
ਹੋਰ ਬਾਈ ਤੂੰ ਠੀਕ ਆ?
ਠੀਕ ਆ ਬਈ, ਠੀਕ ਆ।
ਹੋਰ ਖੇਤੀਬਾੜੀ ਕਿਵੇਂ ਬਾਈ ਆਪਣੀ?
ਖੇਤੀਬਾੜੀ ਵਧੀਆ ਬਈ।
ਵਧੀਆ ਲਾਲੇ ਚਾਲ?
ਚੌਲ ਚੂਲ ਵਧੀਆ ਬਈ।
ਬਾਦਲਾ ਓਏ।
ਹਾਂ ਬਾਈ, ਕੀ ਹਾਲ ਹੈ?
ਇੱਕ ਗੱਲ ਹੋਰ ਸੁਣੀ ਆ?
ਕੀ ਬਾਈ?
ਲੱਖੇ ਦੀ ਬਲਾ ਚੜਾਈ ਚੜੀ ਹੋਈ ਹੈ ਪਿੰਡ 'ਚ।
ਕਾਹਦੇ ਖਾਤਰ ਬਾਈ?
ਜਵਾਕਾਂ ਨੂੰ ਵਧੀਆ ਪੜ੍ਹਾਈ ਕਰਾਈ ਜਾਂਦਾ ਯਾਰ।
ਵਧੀਆ ਗੱਲ ਆ ਵੀ ਯਾਰ, ਪੜ੍ਹਾਈ ਤਾਂ ਚੰਗੀ ਹੈ, ਜਵਾਕਾਂ ਨੂੰ ਕਰਾਵੇ।
ਹਾਂ, ਉਹ ਤਾਂ ਵਧੀਆ।
ਹੋਰ ਜੇ ਜਵਾਕਾਂ ਨੂੰ ਪੜ੍ਹਾਵਾਂਗੇ ਤੇ ਹੋਰ ਕਰਾਂਗੇ ਕੀ ਆਪਾਂ? ਜਵਾਕਾਂ ਦੀ ਗੱਲ ਆ ਸਾਰੀ, ਜਿਹੜੇ ਪੜ੍ਹਨਗੇ ਚੰਗੀ ਗੱਲ ਆ, ਕਿਸੇ ਪਾਸੇ ਨੌਕਰੀ ਤੇ ਲੱਗ ਜਾਣਗੇ।
ਹਿੰਮਤ ਬਹੁਤ ਆ ਬਾਈ ਲੱਖੇ 'ਚ ਯਾਰ।
ਵਧੀਆ ਬਾਈ ਯਾਰ,
ਜਿਵੇਂ ਦੋ ਧੀਆਂ ਨੂੰ ਪੜ੍ਹਾਈ ਜਾਂਦਾ।
ਬਹੁਤ ਚੰਗੀ ਗੱਲ ਆ ਬਾਈ ਯਾਰ, ਸ਼ੁਕਰ ਹੈ ਮਾਲਕ ਦਾ ਜੇ ਪੜ੍ਹਾ ਲੈਂਦਾ ਇਸ ਤਾਂ।
ਹੈਂ।
ਠੀਕ ਆ, ਵਧੀਆ ਵਧੀਆ ਵਧੀਆ।
ਹਾਂ,
ਕੀ ਗੱਲ ਹੋ ਗਈ ਕੋਨਿਆ?
ਉਹ ਤਾਂ ਕੁਛ ਨਹੀਂ ਮਾਸੀ, ਉਹਦਾ ਲੱਖੇ ਦੀ ਗੱਲ ਕਰਦੇ ਸੀ।
ਹਾਂ ਹਾਂ, ਵੇ ਮੈਂ ਵੀ ਬਾਹਲੀ ਗੱਲ ਸੁਣੀ ਆ ਵੀ ਲੱਖਾ ਕੁੜੀਆਂ ਪੜਾਈ ਜਾਂਦਾ।
ਹੋਰ
ਮੇਰੀ ਗੱਲ ਸੁਣ, ਰਾਖੀਆਂ ਤਾਂ ਮਾਵਾਂ ਕੋਲ ਨਹੀਂ ਹੋਈਆਂ ਧੀਆਂ ਦੀਆਂ, ਕੱਲਾ ਪੜ੍ਹਾਈ ਕਰਾ ਕੇ ਕੀ ਕਰੂਗਾ?
ਪੜ੍ਹਾਈ ਤਾਂ ਵਧੀਆ ਮਾਸੀ, ਤੇ ਕਰਾਊ।
ਪੜ੍ਹਾਈ ਵਧੀਆ ਨਹੀਂ, ਮੈਂ ਤੇਰੀ ਗੱਲ ਮੰਨਦੀ ਆ ਵੀ ਧੀਆਂ ਰੱਬ ਕਰਮਾਂ ਵਾਲਿਆਂ ਨੂੰ ਦਿੰਦਾ ਗਾ ਤੇ ਤਰੱਕੀ ਵੀ ਕਰਮਾਂ ਵਾਲੀਆਂ ਕਰਦੀਆਂ। ਵੇ ਰਾਖੀਆਂ ਤਾਂ ਮਾਵਾਂ ਤੋਂ ਨਹੀਂ ਕੀਤੀਆਂ ਜਾਂਦੀਆਂ, ਜੇ ਪੜ੍ਹਦੀਆਂ ਪੜ੍ਹਦੀਆਂ ਹੀ ਤੈਨੂੰ ਪਤਾ ਹੀ ਹੈਗਾ, ਨਿੱਕਾ ਮੂੰਹ ਤਾਂ ਵੱਡੀ ਗੱਲ, ਧੀਆਂ ਆਪਦੀ ਵੀ ਆ ਹਨਾ। ਕਿ ਹੋ ਗਿਆ, ਪਹਿਲਾਂ ਤਾਂ ਬੜੀਆਂ ਕਰੀ ਜਾਂਦਾ ਸੀ ਲੱਖੇ ਦੀਆਂ ਚੁਗਲੀਆਂ।
ਮਾਸੀ ਕਿੱਧਰ ਜਾਂਦੀ ਸੀ ਇੰਨੀ ਧੁੱਪ 'ਚ?
ਵੇ ਜਾਣਾ ਕਿੱਧਰ ਆ, ਕਿਤੇ ਹੋਰ ਵੀ ਤੇਰੇ ਵਾਂਗੂ ਕਰਦਾ ਹੋ ਲੱਖੇ ਦੀ ਕੁੜੀ ਗੱਲਾਂ, ਲੱਖੇ ਦੀ ਕੁੜੀ ਬਾਰੇ ਗੱਲਾਂ। ਮੈਂ ਤਾਂ ਇੱਕੋ ਗੱਲ ਕਹਿਨੀ ਆ,
ਚੁਗਲੀਆਂ ਕਰਨ ਜਾਂਦੀ ਹੋਏਗੀ।
ਜਿੰਨਾ ਪੜ੍ਹ ਲਿਆ ਪੜ੍ਹਾ ਲਿਆ, ਠੀਕ ਆ, ਘਰ ਵੀ ਪਾਉਣ ਲੱਗਦਾ ਹੀ ਆ ਹੁਣ, ਵਿਆਹ ਕੇ ਅਗਲੇ ਘਰੇ ਤੋਰੇ, ਜੀ ਕਰੇ ਅਗਲੇ ਪੜਾਉਣ, ਜੀ ਕਰੇ ਭਾਂਡੇ ਮਜਾਉਣ।
ਵਿਆਹ ਤੋਂ ਤੈਨੂੰ ਉਹਦਾ ਵਿਆਹ ਦਾ ਕਿਸੇ ਦੁੱਖ ਆ ਤੈਨੂੰ?
ਮਾਂ ਹੈ ਨੀ, ਪਿਓ ਦੀ ਮਰਜ਼ੀ ਆ।
ਤੈਨੂੰ ਤਾਂ ਚੁਗਲੀਆਂ ਤੋਂ ਬਾਅਦ ਕਿਤੇ ਤਾਂ ਚੁਗਲੀਆਂ ਤੋਂ ਬਾਅਦ ਹੈ ਨਹੀਂ ਕੋਈ, ਚੁਗਲੀਆਂ ਕਰਨ ਜਾਂਦੀ ਹੋਏਗੀ ਕਿਸੇ ਦੇ ਘਰੇ।
ਵੇ ਬੇੜਾ ਬਹਿਣਾ, ਗੱਲ ਤਾਂ ਨਹੀਂ ਲੈਂਦੀ ਕਿਸੇ ਤੋਂ, ਜਿਹੜੀ ਗੱਲ ਆ ਮੂੰਹ ਤੇ ਕਹਿਨੀ ਆ।
ਫਿਰ ਤੈਨੂੰ ਕੀ ਦੁੱਖ ਆ ਲੱਖੇ ਦੀਆਂ ਕੁੜੀਆਂ ਤੋਂ ਵਿਆਹੁਣ ਦਾ?
ਵੇ ਮੁੱਕ ਜਾਣਾ ਹੁਣ, ਕਹਿੰਦਾ ਪੜ੍ਹਾਈ ਜਾਂਦਾ ਪੜ੍ਹਾਈ ਜਾਂਦਾ, ਜਦੋਂ ਕੋਈ ਗੱਲਬਾਤ ਹੋ ਗਈ ਕਹਿੰਦਾ ਭੱਜ ਗਈਆਂ ਭੱਜ ਗਈਆਂ, ਪਰ ਵਿਆਹ ਕੇ ਕੰਮ ਨਿਬੇੜੇ।
ਅਸੀਂ ਤਾਂ ਪੜ੍ਹਾਈ ਦੀਆਂ ਗੱਲ, ਅਸੀਂ ਤਾਂ ਪੜ੍ਹਾਈ ਦੀਆਂ ਗੱਲਾਂ ਕਰਦੇ ਸੀ, ਅਸੀਂ ਤਾਂ ਪੜ੍ਹਾਈ ਦੀਆਂ ਗੱਲਾਂ ਕਰਦੇ ਸੀ।
ਮੈਂ ਤਾਂ ਆਪਦੀਆਂ ਭੋਰਾ ਭੋਰਾ ਵਿਆਹਤੀਆਂ ਸੀ, ਤਾਂ ਹੀ ਗੱਲਾਂ ਕਰਨ ਦਾ ਟਾਈਮ ਆਇਆ ਮੇਰੇ ਤੇ।
ਤੈਨੂੰ ਵਿਆਹੁਣ ਦਾ ਸੰਸਾ ਹੈਗਾ, ਤੂੰ ਤਾਂ ਨਹੀਂ ਵਿਆਹੁਣੀ ਉਹਦੇ ਤੇ ਹੈ, ਆਪੇ ਵਿਆਹ ਦੂ ਅਗਲਾ।
ਚੱਲ ਫੇਰ ਕੋਨਿਆ, ਮੈਂ ਤਾਂ ਜਾਨੀ ਆ, ਵਿਆਹੁਣ ਮੇਰੇ ਕੰਨੀਓ ਨਾ ਵਿਆਹੁਣ, ਆਪਾਂ ਕੀ ਲੈਣਾ ਹਨਾ ਵੀ।
ਜਾ ਜਾ ਕਰ ਕੁੜੀ ਚੁਗਲੀ ਜਾ,
ਚੁਗਲੀ ਕਾਦੀ ਲਾ ਦੀ ਲੱਖੇ ਨੂੰ ਸੁਨੇਹਾ, ਮੈਨੂੰ ਤਾਂ ਕੀ ਡਰ ਮਾਰਿਆਗਾ ਹਨਾ ਵੀ।
ਜੇ ਜਾ ਕੇ ਆਉਣਾ ਤੇ ਜਾ ਜਾ ਕਰ, ਜਾ ਵਗ ਜਾ,
ਇੱਕ ਤਾਂ 17ਵੇਂ ਸਾਲ ਚ ਆ, ਇੱਕ 18ਵੇਂ ਸਾਲ ਚ, 17 18 ਸਾਲ ਦੀਆਂ ਹੋਈਆਂ ਗਿਆ, ਵਿਆਹ ਕੇ ਅਗਲੇ ਘਰੇ ਤੋਰੇ, ਪੜਾਈਆਂ ਦਾ ਤਾਂ ਸਵਾਦ ਆਉਂਦਾ। ਜਾਨੀ ਆ ਮੈਂ ਤਾਂ ਯਾਰ ਭੋਲੀ ਕੰਨੀ
ਜਾ ਵਗ ਜਾ।
ਜਾ ਜਾ ਕਰਦਾ ਮੁੱਕ ਜਾਣਾ। ਮੈਂ ਤੇਰੀਆਂ ਚੁਗਲੀਆਂ ਚ ਸੁਣ ਲੀਆਂ ਤਾਂ ਹੀ ਗੱਲਾਂ ਆਉਂਦੀਆਂ ਤੈਨੂੰ, ਤੇਰੀ ਰੰਨ ਨੂੰ ਵੀ ਜਾ ਕੇ ਦੱਸਦੀ ਆ।
ਜਾ ਦੇਖ ਕੇ ਆ ਪੁੱਤ, ਬਾਹਰ ਕੌਣ ਆਇਆਗਾ?
ਕੌਣ?
ਨੀ ਚੱਲੀਏ।
ਮੰਮੀ, ਮਿੱਡੋ ਮਾਸੀ ਆਈ ਹੈ।
ਇਹਨੂੰ ਦੁਪਹਿਰੇ ਵੀ ਨਹੀਂ ਜਾ ਖਾਣੀ ਦੀ ਨੂੰ ਟੇਕ, ਜਾਂ ਖੋਲਿਆ ਗੇਟ।
ਠੀਕ ਹੈ ਮੰਮੀ।
ਘਰੇ ਹੈ ਨਹੀਂ ਨੀ?
ਹਾਂਜੀ, ਹੈਗੇ ਨੇ, ਆਜੋ ਮਾਸੀ।
ਅੱਧਾ ਘੰਟਾ ਹੋ ਗਿਆ ਪਾਗਲਾ ਬਾਹਰ।
ਦੁਪਹਿਰੇ ਦੁਪਹਿਰੇ ਕਿੱਧਰ ਆ ਗਈ ਮਾਸੀ ਤੂੰ? ਬਹਿ ਜਾ ਮਾਸੀ।
ਭੋਲੀਏ, ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਬਾਹਰ ਖੜਕਾਉਂਦੀ ਨੂੰ। ਪਹਿਲਾਂ ਤਾਂ ਦੇਖ ਕੇ ਕੁੜੀ ਬਾਹਰ ਚੋਂ ਮੋੜ ਆਈ, ਫਿਰ ਦੁਬਾਰੇ ਪੁੱਛਦੀ ਆ ਕੌਣ ਆ।
ਭੈਣੇ, ਟਾਈਮ ਮਾੜਾ ਗਾ, ਕਿਹਾ ਸੀ ਬਹੂ ਨੂੰ ਵੀ ਗੇਟ ਖੋਲ ਕੇ ਦੇਖਿਆ। ਇਹਨੇ ਮੈਨੂੰ ਦੱਸਿਆ ਕਿ ਫਿਰ ਮੈਂ ਕਿਹਾ ਵੀ ਚੱਲ ਕੋਈ ਨਾ, ਲਿੱਡੋ ਆ, ਚੱਲ ਖੋਲ ਦੇ।
ਭੋਲੀ, ਫਿਰ ਤੂੰ ਤਾਂ ਹੀ ਉਲਝੀ ਹੋਏਗੀ ਵੀ ਲਿੱਡੋ ਕੌਣ ਆ। ਭੋਰਾ ਨਹੀਂ ਤੇਰੀ ਨੂੰਹ ਨੂੰ ਪਤਾ ਲੱਗਦਾ ਨਾ ਨਾ ਜੋ ਜੀਭ ਵੀ ਤੁਤਲੋ ਮਾਰਦੀ ਆ, ਹੈਂ।
ਮੈਂ ਉਹਨੂੰ ਕਿਹਾ ਸੀ, ਮੈਂ ਦੇਖਿਆ ਜਾ ਕੇ, ਕਹਿੰਦੀ ਇਹੋ ਹੀ ਆ, ਕਹਿੰਦੀ ਮਾਸੀ ਆਈ ਹੈ। ਮੈਂ ਕਿਹਾ ਚੱਲ ਠੀਕ ਆ।
ਮੈਂ ਸੁਣ ਲਿਆ ਸੀ ਵੀ ਅੱਧਾ ਘੰਟਾ ਹੋ ਗਿਆ ਬਾਹਰ ਖੜਕਾਈ ਜਾਂਦੀ ਨੂੰ, ਅੰਦਰ ਆ ਕੇ ਕਹਿੰਦੀ ਉਹ ਤਾਂ ਲਿੱਡੋ ਮਾਸੀ ਆ, ਵੀ ਤੂੰ ਬਾਹਰ ਤਾਂ ਖੋਲ ਦੇ, ਲਿੱਡੋ ਵਾ ਚਾਹੇ ਮੈਂ ਮਿੱਡੋ ਆ।
ਤੂੰ ਟਿਕ ਜਾ ਕਰ ਸਿਖਰ ਦੁਪਹਿਰੇ, ਇਹ ਘਰ ਘਰ ਫਿਰਦੀ ਰਹਿੰਦੀ ਆ ਸੀ ਅੱਡੀਆਂ ਲੈਂਦੀ।
ਮੈਂ ਤੈਨੂੰ ਦੱਸਦੀ ਆ, ਮੈਂ ਤਾਂ ਤੁਰੀ ਜਾਂਦੀ ਸੀ ਫਿਰਨੀ ਕਰਨੀ, ਉੱਥੇ ਸੱਥ 'ਚ ਬੈਠੇ ਸੀ ਦੋ ਤਿੰਨ ਬੰਦੇ, ਕੋਨਾ ਬੈਲੀ ਕਰਦਾ ਸੀ। ਕਹਿੰਦਾ ਹੋਰ ਲੱਖਾ ਤਾਂ ਆਪਦੀਆਂ ਕੁੜੀਆਂ ਨੂੰ ਪੜ੍ਹਾਈ ਜਾਂਦਾ, ਪੜ੍ਹਾਈ ਜਾਂਦਾ, ਇੱਕ ਪਾਸਿਓਂ ਘਰ ਪਾਈ ਜਾਂਦਾ, ਪੈਸਾ ਕਿੱਥੋਂ ਆਉਂਦਾ ਹੈ? ਮੈਂ ਕਿਹਾ ਵੀ ਅੱਜ ਕੱਲ੍ਹ ਤਾਂ ਮਾਵਾਂ ਨਹੀਂ ਰਾਖੀ ਰੱਖ ਸਕਦੀਆਂ ਧੀਆਂ ਦੀ, ਵੀ ਜੇ ਉਹਨੂੰ ਕਹਿੰਦੇ ਆ ਵੀ ਪੁੱਤ ਤੂੰ ਵਿਆਹ ਦੇ, ਇੱਕ 18ਵਾਂ ਸਾਲ ਲੱਗਿਆ ਵਾ, ਇੱਕ 18 ਦੀ, ਇੱਕ 17 ਦੀ ਆ।
ਠੀਕ ਹੈ।
ਨਾ ਮਾਂ, ਮੇਰੇ ਪੁੱਤ ਵੀ ਇਹੀ, ਮੇਰੇ ਧੀਆਂ ਇਹੀ, ਪੁੱਤ ਵੀ ਉਹੀ ਜੁੱਤੀ ਮਾਰਦੇ, ਧੀਆਂ ਵੀ ਉਹੀ ਮਾਰਦੀਆਂ। ਮੈਂ ਕਿਹਾ ਜਿਨ੍ਹਾਂ ਨੇ ਪੜਾਉਣੀਆਂ ਅਗਲੇ ਆਪੇ ਅਗਲੇ ਘਰੇ ਲਿਜਾ ਕੇ ਪੜ੍ਹਾ ਲੈਣਗੇ। ਨਹੀਂ ਭੋਲੀ, ਮੈਂ ਦੁਪਹਿਰ ਵੇਲੇ ਤਾਂ ਚੱਲ ਕੀ ਲੈਣਾ ਆਉਣਾ ਸੀ ਤੇਰੇ ਕੋਲ, ਮੈਂ ਤੈਨੂੰ ਐਂ ਦੱਸਦੀ ਆ, ਮੈਂ ਸੁਣਿਆ ਵੀ ਲੱਖਾ ਆਪਦੀਆਂ ਕੁੜੀਆਂ ਨੂੰ ਹੱਦੋਂ ਵੱਧ ਪੜਾਈ ਜਾਂਦਾ ਗਾ, ਮਟਿਆਰਾਂ ਤਾਂ ਹੋਈਆਂ ਪਈਆਂ।
ਤੈਂ ਕੀ ਲੈਣਾ, ਤੂੰ ਘਰ ਘਰ ਦੀਆਂ ਸੀ ਅੱਡੀਆਂ ਲੈਂਦੀ ਫਿਰਦੀ ਆਂ।
ਅੜੀਏ ਮਾਂ ਸਿਰ ਤੇ ਨਹੀਂ ਗਈ, ਅਗਲਾ ਕਹਿੰਦਾ ਪਤਾ ਨਹੀਂ ਖਣੀ ਲਾਲਚ ਨੂੰ ਪੜਾਈ ਜਾਂਦਾ ਗਾ, ਖਣੀ ਕੁਛ ਪੱਲੇ ਹੈ ਨਹੀਂ ਪਿਆ ਉਹਦਾ ਦੁੱਖੋਂ ਪੜਾਈ ਜਾਂਦਾ ਗਾ।
ਆਪਦੀ ਇੱਜ਼ਤ ਲੈ ਕੇ ਆਪਦੇ ਘਰੇ ਜਾਣ, ਉਦੋਂ ਬਾਅਦ ਜਿਵੇਂ ਦੀ ਮਰਜ਼ੀ ਰਹਿਣ।
ਐਵੇਂ ਨਾ ਨੀ ਲੋਕਾਂ ਨੇ ਗੱਲਾਂ ਕਰਿਆ ਕਰ ਤੂੰ ਮੇਰੇ ਘਰੇ ਆ ਕੇ।
ਹਾਏ, ਉਹੀ ਗੱਲ ਤੂੰ ਵੀ ਕਰਦੀ ਆ ਕਮਲਿਆਂ ਵਾਲੀ।
ਚੱਜ ਦੀ ਗੱਲ ਕਰ ਲਿਆ ਕਰ ਕੋਈ। ਲੱਖਾ ਮਾੜਾ ਕੀ ਕਰਦਾ ਗਾ ਦੱਸ?
ਵੀ ਭੈਣੇ, ਮਾੜਾ ਨਹੀਂ ਚਾਹੇ ਲੱਖ ਨਹੀਂ ਕਿਸੇ ਦਾ ਕਰਦਾ, ਗੱਲਾਂ ਵਾਲਿਆਂ ਦਾ ਮੂੰਹ ਫੜ ਲੈਣਾ।
ਐ ਤਾਂ ਲੋਕ ਬੋਲਦੇ ਹੀ ਰਹਿੰਦੇ ਆ ਬਹੁਤ ਕੁਛ।
ਤੂੰ ਬਸ ਸਾਡੇ ਘਰੇ ਆ ਕੇ ਚੁਗਲੀਆਂ ਨਾ ਲਾਇਆ ਕਰ ਅੜੀਏ। ਸਹੀ ਗੱਲ ਆ, ਮੈਂ ਇਹਦੀ ਮਾਂ ਨਾਲ ਲੜ ਪਊ, ਕੋਈ ਫਾਇਦਾ ਨਹੀਂ।
ਤੇਰੀ ਮਾਂ ਤਾਂ ਕਾਹਨੂੰ ਕਿਸੇ ਦੀ ਗੱਲ ਕਰਦੀ ਆ।
ਨਹੀਂ ਨਹੀਂ, ਮੇਰੀ ਮਾਂ ਨਹੀਂ ਚੁਗਲੀ ਕਰ, ਜਿੱਦੇ ਕਰੂ ਮੈਂ ਆਪੇ ਨਿਬੜ ਲੂੰ।
ਨਹੀਂ ਜਾਣੀ ਤੇਰੀ ਮਾਂ ਦੀ ਕੋਈ ਕਰਦਾ ਹੋਵੇ ਬਾਹਰ ਫੇਰ।
ਤੂੰ ਸਾਰੇ ਪਿੰਡ ਦੀ ਖਬਰ ਲੈ ਕੇ ਇੱਥੇ ਕਿਉਂ ਆਈ? ਜੇ ਸਾਨੂੰ ਕਿਸੇ ਨੇ ਬਾਹਰੋਂ ਕਹਤੇ ਵੀ ਉੱਥੇ ਚੁਗਲੀਆਂ ਕਰਦੇ ਫਿਰ ਕੀ?
ਜਾਣੀ ਵੱਡੀ ਸੁੱਚੀ ਸਵਿੱਤਰੀ।
ਲੈ ਮੰਮੀ ਦਾ ਮੇਰੇ ਨਾਲ ਜਿੱਦੀ ਜਾਂਦੀ ਬਿਨਾਂ ਗੱਲ ਤੋਂ। ਮੈਂ ਸਮਝਾਉਣੀ ਮਾਂ ਤੇਰਾ ਕਿਵੇਂ ਬੋਲਦੀ ਆ ਮੈਨੂੰ। ਅਹੀ ਤੇਰੀ ਸਹੇਲੀ ਆ ਇਹ।
ਕੁੜੀਏ, ਤੂੰ ਗੱਲ ਹੀ ਵਾਲੀ ਚੜਾਉਣੀ ਆ ਤਾਂ ਕਰਕੇ।
ਗੱਲ ਨਹੀਂ।
ਮੈਂ ਕੀ ਗਲਤ ਕਹਿਤਾ?
ਨਹੀਂ ਬੇਟਾ, ਮੈਂ ਤੂੰ ਚੁਗਲੀਆਂ ਨਾ ਕਰਿਆ ਕਰ ਅੜੀ।
ਮੈਂ ਇਹੀ ਕਹਿਤਾ ਵੀ ਲੋਕ ਗੱਲਾਂ ਕਰਦੇਗੇ ਵੀ ਵਿਆਹ ਕੇ ਪਰੇ ਆਪਦੇ ਬਗਾਨੇ ਘਰੇ ਭੇਜੇ, ਵੀ ਜੇ ਕੋਈ ਗੱਲਬਾਤ ਹੋ ਗਈ।
ਨਹੀਂ, ਸਾਡਾ ਗਮਾੜ ਮੱਥਾ ਭੈਣ, ਸਾਡਾ ਮਾਸੀ ਗਮਾੜ ਮੱਥਾ। ਤੂੰ ਵਿਆਹ 'ਚ ਬੜੀ ਫਿਰ ਉਹਨਾਂ ਦੇ, ਅਸੀਂ ਮੂਹਰੇ ਹੋ ਕੇ ਵਿਆਹ ਕਰਨਾ, ਲੱਖੇ ਦੇ ਕੁੜੀ ਦੇ ਮੂਹਰੇ ਹੋ ਕੇ ਵਿਆਹ ਸੀ ਕਰਨਾ।
ਦੁੱਧ ਦਾ ਤੇ ਘੀ ਦਾ ਕੋਈ ਪਤਾ ਨਹੀਂ ਹੁੰਦਾ। ਹੌਲੀ ਬੋਲ ਪਹਿਲਾਂ ਮੇਰੀ ਗੱਲ ਸੁਣ।
ਮੇਰੀ ਮਾਂ ਵੀ
ਨੀ ਮਿੱਡੋ, ਤੈਂ ਦੱਸ ਕੀ ਲੈਣਾ ਉਹਦੇ ਜਵਾਕਾਂ ਤੋਂ? ਲੱਖਾ ਆਪਦੀਆਂ ਕੁੜੀਆਂ ਨੂੰ ਪੜ੍ਹਾਈ ਜਾਂਦਾ, ਵਿਚਾਰਿਆਂ ਨੂੰ ਪੜ੍ਹਾ ਲੈਣ ਦੇ, ਕੋਈ ਨੌਕਰੀ ਤੇ ਲੱਗ ਜਾਣਗੀਆਂ ਵਿਚਾਰੀਆਂ, ਕੋਈ ਤਰੱਕੀ ਹੋ ਜੂ ਉਹਨਾਂ ਦੀ। ਜੇ ਦੇਸ਼ ਦੀਆਂ ਧੀਆਂ ਪੜ੍ਹਨਗੀਆਂ ਫੇਰ ਹੀ ਵੱਡੇ ਅਹੁਦੇ ਤੇ ਖੜਨਗੀਆਂ। ਇਹੋ ਜਿਹੇ ਪਿਓ ਤਾਂ ਘਰ ਘਰ ਹੋਣਾ ਜਿਹੜਾ ਆਪਦੀਆਂ ਧੀਆਂ ਨੂੰ ਪੜ੍ਹਾ ਰਿਹਾ ਹੈਗਾ।
ਉਹ ਤਾਂ ਤੇਰੀ ਗੱਲ ਮੰਨ ਲਈ, ਚੱਲ ਚੱਲ ਤੇਰੀ ਕੱਲ ਆਈ ਨਹੁੰ ਨੂੰ ਕੀ ਪਤਾ ਵੀ ਮੈਂ ਚੁਗਲੀਆਂ ਕਰਦੀ ਆ, ਤੂੰ ਕਿਹੜਾ ਘੱਟ ਕਰਦੀ ਹੁੰਦੀ ਸੀ ਹੈ? ਹੁਣ ਤੇਰੀ ਨਹੁੰ ਦੀ ਬੱਜੀ ਦੋ ਦਿਨ ਤੂੰ ਘਰੇ ਰਹਿ ਗਈ ਆ ਤੇ ਤੇਰੀ ਨਹੁੰ ਨੂੰ ਗੱਲਾਂ ਤੇ ਛੱਡ ਤੈਨੂੰ ਵੀ ਬਾਹਰ ਆਉਣ ਲੱਗ ਗਿਆ।
ਨਹੀਂ, ਮੈਂ ਕਿਸੇ ਦੀ ਧੀ ਭੈਣ ਦੀ ਤਾਂ ਨਹੀਂ ਕਰਦੀ। ਵਧੀਆ ਵਿਚਾਰਾ ਆਪਦੀਆਂ ਕੁੜੀਆਂ ਨੂੰ ਪੜ੍ਹਾਈ ਜਾਂਦਾ ਗਾ।
ਸਭ ਤੋਂ ਪਹਿਲਾਂ ਤਾਂ ਤੂੰ ਹੀ ਖਬਰਾਂ ਦਿੰਦੀ ਸੀ ਮੈਨੂੰ ਸਾਰੇ ਪਿੰਡ ਦੀਆਂ,
ਹੈ। ਮੰਮੀ ਸੱਚੀ ਚੁਗਲੀਆਂ ਕਰਦੀ ਹੁੰਦੀ ਸੀ ਤੂੰ?
ਮੈਂ ਤਾਂ ਕੋਈ ਨਹੀਂ ਕਰਦੀ ਚੁਗਲੀਆਂ।
ਬਥੇਰੀਆਂ ਕਰਦੀ ਸੀ।
ਆਹ ਦੇ ਫਿਰ ਮੈਂ ਤੂੰ ਮਿੰਟ ਮਾਸੀ ਕਹੀ ਨੀ ਕੀ ਗੱਲ ਵੀ ਮੇਰੇ ਸਾਹਮਣੇ ਮੇਰੀ ਮਾਂ।
ਮੈਂ ਕਦੇ ਗਈ ਨਾ ਕਿਸੇ ਦੇ ਘਰੇ ਚੁਗਲੀਆਂ ਕਰਨ?
ਮੈਂ ਤਾਂ ਕਹਿੰਦੀ ਧੀਏ, ਜਿੱਦਾਂ ਤੂੰ ਆਈ ਆ ਨਾ, ਸਭ ਦੇ ਘਰੇ ਨੌਵਾਂ ਆਉਣਾ, ਨੱਥ ਪਾ ਕੇ ਰੱਖ ਲਈ।
ਕਦੇ ਉਧਰਲੇ ਪਾਸੇ,
ਮੇਰੇ ਤੋਂ ਵੱਧ ਕਰਦੀ ਸੀ, ਇਹਦੀ ਵੀ ਗੁੜਤੀ ਆਈ ਹੈ ਮੈਨੂੰ।
ਕਦੇ ਉਹਨਾਂ ਦੀ ਗਲੀ 'ਚ ਵੜ ਜਾਨੀ ਆ, ਕਦੇ ਉਹਦੀ ਗਲੀ 'ਚ ਵੜ ਗਈ, ਸਾਰੀ ਪਿੰਡ ਦੀ ਫਿਰਨੀ ਗਾ ਆਉਂਦੀ ਆ।
ਫਿਰ ਮੰਮੀ ਤੂੰ ਮੇਰੀ ਚੁਗਲੀਆਂ ਵੀ ਕਰਦੀ ਆਂਗੀ ਜਾ ਕੇ ਬਾਹਰ।
ਤੇਰੀਆਂ ਕਿਹੜੀਆਂ ਨਾ ਕਰੂਗੀ, ਤੂੰ ਮਹੀਨਾ ਰੁਕ ਤੇ ਸਹੀ।
ਸਾਰੀਆਂ ਫਿਰਨੀਆਂ ਗਾ ਆਉਂਦੀ ਆ, ਸਾਰਿਆਂ ਦੇ ਗਲੀਆਂ 'ਚ ਜਾ ਕੇ ਗੱਲ ਕੇ ਗੱਲ ਗੱਲ ਕਰਕੇ ਨੇ।
ਫਿਰ ਐਵੇਂ ਕਿਸੇ ਨੂੰ ਨੀ ਮਾੜਾ ਕਹੀਦਾ ਹੁੰਦਾ, ਪਹਿਲਾਂ ਆਪਦੇ ਕੰਨੀ ਧਿਆਨ ਮਾਰੀਦਾ ਹੁੰਦਾ।
ਹਾਂ, ਸਾਰਿਆਂ ਨੂੰ ਘਰੇ ਜਾਨੀ ਆ ਤੂੰ।
ਬਸ ਮੰਮੀ ਨੂੰ ਵੜਨ ਨਹੀਂ ਦੇਣਾ ਆਪਣੇ ਘਰੇ, ਮੈਂ ਕਿਹਾ ਕਹਿਦਾ ਬਸ ਅੱਜ ਤੋਂ ਬਾਅਦ।
ਤੇ ਮੈਂ ਵੀ ਸਭ ਨੂੰ ਕਹੂੰਗੀ ਵੀ ਤੈਨੂੰ ਵੜਨ ਨਹੀਂ ਦੇਣਾ ਕਾ ਭੋਲੀ ਵੀ ਬਹੁਤ ਚੁਗਲੀਆਂ ਕਰਦੀ ਸੀ।
ਤੂੰ ਸਾਡੇ ਘਰੇ ਮਾਸੀ ਦੇ ਆਉਂਦਾ ਨਹੀਂ, ਮੈਂ ਅੱਜ ਵਾਰ-ਵਾਰ ਕਹਿਦਾ ਨਹੀਂ ਸਾਡੀ ਸੱਸ ਵਿੱਚ ਲੜਾਈ ਹੋਈ।
ਫਿਰ ਨਾਲ ਲੈਣਾ ਤਾਂ ਸਿੱਧਾ ਕਰ ਲਾ, ਕਿੱਥੋਂ ਲਿਆਤੀ ਆ ਨਾ ਤੁਤਲੋ ਜੀ,
ਚੱਲ ਨੀ ਚੱਲ, ਤੂੰ ਬਹਿ ਜਾ। ਤਾਂ ਮਾਂ ਦੇਖ ਕਿਵੇਂ ਜਿੱਦੀ ਆ।
ਜਿਹਨੂੰ ਨਾਂ ਨੀ ਪੂਰਾ ਲੈਣਾ ਆਉਂਦਾ।
ਤੂੰ ਮੇਨ ਤੂੰ ਦੱਸ ਤੈਨੂੰ ਮੇਨ ਕੌਣ ਆ?
ਇੱਕ ਕੱਦ ਕੱਢਦੀ ਉਹੋ ਜਿਹੀ, ਇੱਕ ਤੂੰ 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 ਇਹੋ ਜਿਹੀ ਹੋਰ ਨਾ ਉਹ ਵਿੰਗੀ ਟੇਢੀ ਜੀ।
ਤੂੰ ਚੁੱਪ ਕਰ। ਮਾਸੀ ਜੀ, ਜੀ ਆਇਆਂ ਨੂੰ। ਚਲੋ ਮੰਮੀ ਬਾਹਰੋਂ ਬਾਹਰ ਨੂੰ।
ਅੱਜ ਤੱਕ ਨਾ ਤੇਰੀ ਸੱਸ ਨੇ ਮੇਰੇ ਨਾਲ ਜ਼ਬਾਨ ਨਹੀਂ ਲੜਾਈ, ਸਮਝ ਆਈ?
ਕੋਈ ਜੀ ਬਾਅਦ ਚ ਮੈਂ ਗੱਲ ਕਰਾਂਗੀ ਮੰਮੀ ਨਾਲ।
ਚੱਲ ਕੋਈ ਨਾ, ਤੁਸੀਂ ਕਿਉਂ ਲੜੀ ਜਾਂਦੀ ਹੋ?
ਤੂੰ ਤਾਂ ਭੋਰਾ ਨਹੀਂ ਘੂਰਦੀ ਕਦੋਂ ਤੇਰੇ ਭੈਣ ਭਾਈਆਂ ਨੂੰ ਮੈਂ ਬੋਲੂ।
ਉਹ ਮੈਨੂੰ ਕੀ ਕੋਲ ਵਿਆਹ ਕੇ ਗਈ ਆ ਘਰ ਚ।
ਦੁਨੀਆ ਹੀ ਵਿਆਹ ਕਰਾ ਕੇ ਆਉਂਦੀ ਆ, ਅਸੀਂ ਭੱਜ ਕੇ ਆਈਆਂ ਸੀ ਹੈ।
ਤੇਰੇ ਨੂੰਹ ਹੈਗੀ ਆ? ਤੇਰੀ ਨੂੰਹ ਹੈਗੀ ਆ? ਬੋਲ ਫਿਰ, ਦੇ ਜਵਾਬ, ਹੈਗੀ ਤੇਰੀ ਨੂੰਹ?
ਤੇ ਉਹ ਮੁੰਡਾ ਨਹੀਂ ਸੀ ਵਿਆਹਿਆ ਜਾਂਦਾ, ਇਹਨੇ ਵੀ ਤੈਨੂੰ ਬੇਸਵਾਦੀ ਜਿਹਨੂੰ ਤਾਂ ਲੈ ਆਤਾ।
ਤੂੰ ਕੀ ਲੈਣ ਤੈਂ ਸਾਡੇ ਤੋਂ ਕੀ ਲੈਣਾ?
ਤੇ ਚੁਗਲਖੋਰ ਤੀਵੀਂ ਦੇ ਨਾਲ ਆਈ ਹੁੰਦੀਆਂ ਚਾਚੇ ਸਾਡੇ ਜਮਾ ਨਹੀਂ ਜਾਂਦੀ।
ਸਾਡੇ ਘਰ ਤੋਂ ਤੂੰ ਕਿਹੜਾ ਜਾ। ਚੱਲ ਮੰਮੀ
ਤੇਰੀ ਸੱਸ ਕਵੇ ਮੈਨੂੰ।
ਮੰਮੀ ਮੈਂ ਜਾਵਾਂ ਕਿ ਇਹਨੂੰ ਰੱਖਾਂ ਦੱਸ?
ਨਾਲੇ ਮੈਂ ਪੋਲ ਖੋਲ ਖੋਲ ਕੇ ਦੱਸੂ ਵੀ ਤੇਰੀ ਸੱਸ ਕਿੰਨੇ ਦੀ ਕਰਕੇ ਖਾਂਦੀ ਸੌਂਦੀ ਹੁੰਦੀ ਸੀ। ਜਮਾ ਨਹੀਂ ਜਾਂਦੀ ਲੈ।
ਚੱਲ ਕੋਈ ਨਾ, ਫਿਰ ਬਾਅਦ
ਪੁੱਛ ਆਪਣੀ ਸੱਸ ਨੂੰ, ਪੁੱਛ ਤੇਰੀ ਸੱਸ ਕੋਈ ਗੁੜਤੀ ਲਈ ਸੀ, ਮੈਂ ਚੁਗਲੀਆਂ ਕਰਦੀ, ਹੱਥ ਨਾ ਲਾਈ।
ਚੱਲ ਤੂੰ।
ਜੇ ਚੁਗਲੀ ਕਰਨੀ ਆਉਂਦੀ ਆ ਨਾ ਤੇ ਦਮ ਵੀ ਰੱਖਦੀ ਆ ਗੱਲ ਸਹਿਣ ਦੀ।
ਚੱਲ ਕੋਈ ਨਾ, ਫਿਰ ਵਗ ਜਾ, ਚੱਲ ਕੋਈ ਨਾ, ਕਾਹਨੂੰ ਬੋਲੀ ਜਾਂਦੀ ਹੈਗੀ?
ਤੇ ਕੱਲ ਨੂੰ ਤੇਰੇ ਆਪਦਿਆਂ ਨੂੰ ਵੀ ਆਈ ਬੋਲੂ।
ਨਹੀਂ ਚੱਲ ਕੋਈ ਨਾ, ਕੋਈ ਨਾ, ਕਿਉਂ ਗਰਮ ਹੁੰਨੀ ਹੈ? ਜਦ ਆਇਆ ਘਰੇ ਡਿੱਕੀ ਜਾਂਦੇ ਹੋਣਗੇ ਤੈਨੂੰ।
ਕੇ ਕੱਸ ਕੇ ਰੱਖੀ ਚੰਗੀ ਹੁੰਦੀ ਆ।
ਘਰੇ ਡਿੱਕੀ ਜਾਂਦੇ ਹੋਣਗੇ, ਘਰੇ ਵਗ ਜਾ।
ਜੋੜੇ ਨਾ ਹੁਣ ਫਿਰ ਹੱਥ ਜੜਵਾਤੇ ਵੱਡਿਆਂ ਵੱਡਿਆਂ ਤੋਂ। ਤੈਨੂੰ ਆਈ ਸੀ ਵੀ ਮਿੱਡੋ ਭੂਆ ਚਾਹੇ ਲੱਡੋ ਭੂਆ, ਪਹਿਲਾਂ ਤਾਂ ਕਿ ਤੂੰ ਮੇਰਾ ਨਾਂ ਹੀ ਨਹੀਂ
ਕਲੇਸ਼ ਪਵਾ ਦੂੰ, ਤੂੰ ਸਾਡੇ ਕਲੇਸ਼ ਪਵਾ ਕੇ ਜੇ ਤੂੰ ਚਾਹੁੰਦੀ ਕੀ ਦੱਸ ਦੇ।
ਨਹੀਂ ਲੱਖੇ ਕੇ ਘਰੇ ਵੀ ਕੰਡੇ ਤੇਰੀ ਸੱਸ ਦੇ ਹੀ ਬੀਜੇ, ਕਿਉਂ ਪੋਲ ਖਲੋਣੀ ਆ?
ਕੋਈ ਲੱਖੇ ਨੂੰ ਸੱਦੂ ਹਾਂ ਧੁੱਪ ਬਹੁਤ ਸੀ ਪੈਣਾਗਾ, ਤੂੰ ਦੁਪਹਿਰੇ ਪਰ ਤੈਨੂੰ ਨਹੀਂ ਟੇਕ ਹੈਗੀ, ਚੱਲ।
ਚੱਲ ਕੋਈ ਨਾ, ਜਾ ਵਗ ਜਾ।
ਮੰਮੀ ਕੁੰਡੀ ਲਾ ਕੇ ਆਊਂ ਮੈਂ ਤਾਂ।
ਚੰਗਾ ਲਾਇਆ ਲਾਇਆ ਗੇਟ ਜੱਜ ਬਾਹਰ।
ਆ ਜੇ ਕਿਤੇ।
ਚੱਲ ਕੋਈ ਨਾ।
ਇੱਕ ਗੱਲ ਦੱਸਾਂ ਤੈਨੂੰ ਕੁੜੀਏ, ਜਿੱਦਣ ਤੇਰੀ ਸੱਸ ਨੇ ਤੇਰੇ ਸਿਰ 'ਚ ਛਿੱਤਰ ਮਾਰੇ ਨਾ, ਤੈਨੂੰ ਉਦੋਂ ਪੁੱਛੂ ਮੈਂ।
ਚੱਲ ਕੋਈ ਨਾ, ਕੋਈ ਨਾ, ਚੰਗਾ।
ਡੈਡੀ ਜੀ, ਮੈਂ ਤੁਹਾਨੂੰ ਗੱਲ ਦੱਸਣਾ ਭੁੱਲ ਗਈ। ਕੱਲ ਮੇਰੇ ਮੈਡਮ ਕਹਿ ਰਹੇ ਸੀ ਮੈਨੂੰ ਯੂਨੀਵਰਸਿਟੀ ਲਈ ਸਕਾਲਰਸ਼ਿਪ ਮਿਲ ਸਕਦੀ ਆ।
ਉਹ ਸ਼ੁਕਰ ਹੈ ਧੀਏ, ਜਿਉਂਦੀ ਵਸਦੀ ਰਹਿ। ਕਦੇ ਕਦੇ ਤਾਂ ਮੈਨੂੰ ਨਾ ਤੁਸੀਂ ਔਕਾਤ ਤੋਂ ਵੱਧ ਕੇ ਖੁਸ਼ੀ ਦਿੰਦੇ ਹੋ ਪੁੱਤ, ਸ਼ੁਕਰ ਹੈ। ਇਹਨੇ ਵੀ ਦੱਸਿਆ ਮੈਨੂੰ ਰੇਨੂ ਨੇ, ਕਹਿੰਦੀ ਪਾਪਾ ਮੇਰੇ 90% ਨੰਬਰ ਆਏ ਨੇ। ਪੁੱਤ ਮੇਰੀਆਂ ਤਾਂ ਤੁਹਾਨੂੰ ਹਰ ਵੇਲੇ ਦੁਆਵਾਂ ਨੇ, ਤੁਹਾਡੇ ਵਰਗੀਆਂ ਧੀਆਂ ਰੱਬ ਘਰ ਘਰ ਦੇਵੇ, ਜਿਹੜੀਆਂ ਮਾਪਿਆਂ ਦੇ ਲਈ ਇੰਨਾ ਮਾਣ ਵਧਾਉਂਦੀਆਂ ਨੇ ਤੇ ਮਾਪਿਆਂ ਦਾ ਮਾਣ ਵਧਾਉਂਦੀਆਂ, ਨਾਲੇ ਇਹ ਦੇਸ਼ ਦਾ ਮਾਣ ਵਧਾਉਂਦੀਆਂ। ਪੁੱਤ ਤੁਹਾਡੇ ਵਰਗੀਆਂ ਧੀਆਂ ਨੇ ਪੜ੍ਹ ਲਿਖ ਕੇ ਅਫਸਰ ਲੱਗਣਾ ਹੁੰਦਾ।
ਜੱਸੂ ਘਰ ਹੀ ਆ ਪੁੱਤ?
ਹਾਂ ਹਾਂ ਮਾਸੀ, ਘਰੀਂ ਆਇਆ ਨੰਗਿਆ।
ਹੋ ਠੀਕ ਰਹਿੰਦੇ ਪੁੱਤ? ਹੋ ਠੀਕ ਆ ਪੁੱਤ ਜੱਸੂ?
ਮਾਸੀ ਠੀਕ ਹੈ ਜੀ।
ਠੀਕ ਆ ਕੁੜੀਏ?
ਰੇਨੂ ਪਾਣੀ ਲਿਆ ਪੁੱਤਰੀ ਮਾਸੀ ਨੂੰ। ਗਰਮੀ ਬਹੁਤ ਹੋਈ ਪਈ ਹੈ।
ਬਾਹਲੀ ਜ਼ਿਆਦਾ ਗਰਮੀ ਆ ਭਾਈ।
ਪੱਖਿਆਂ ਥੱਲੇ ਵੀ ਬੈਠਿਆ ਨਹੀਂ ਜਾਂਦਾ ਹੁਣ।
ਬਹੁਤ ਜ਼ਿਆਦਾ ਗਰਮੀ ਆ, ਰੱਬ ਨੇ ਤਾਂ ਜਮੀ ਅੱਗ ਲਾ ਰੱਖੀ ਹੈ। ਲੈ ਪੁੱਤ ਫੜਾ ਪਾਣੀ। ਲੱਖੇ ਬਹੁਤ ਪਿਆਰੀਆਂ ਬਾਈ ਤੇਰੀਆਂ ਧੀਆਂ, ਜਿਹੜੀਆਂ ਤੂੰ ਆਪਦੀਆਂ ਕੁੜੀਆਂ ਨੂੰ ਇੰਨੀ ਗਰੀਬੀ 'ਚ ਰੱਖ ਕੇ ਪੜ੍ਹਾਈ ਜਾਂਦਾ ਗਾ।
ਧੰਨਵਾਦ ਭਾਈ।
ਲੋਕ ਭਾਈ ਤੇਰੀਆਂ ਧੀਆਂ ਬਾਰੇ ਬਹੁਤ ਕੁਝ ਬੋਲਦੇ ਆ, ਕਹਿੰਦੇ ਵਿਆਹੁੰਦਾ ਨਹੀਂ ਹੈਗਾ, ਡੜੀਆਂ ਕਰ ਰੱਖੀਆਂ ਕੋਠੇ ਜਿਹੜੀਆਂ ਜਿਹੜੀਆਂ, ਪੜ੍ਹਾ ਕੇ ਕੀ ਕਰੂਗਾ, ਉਹਨਾਂ ਵਿਆਹ ਕੇ ਤੋਰੇ। ਪਰ ਬਹੁਤ ਵਧੀਆ ਮਿਹਨਤ ਕਰਦਾ ਜਿਹੜੀਆਂ ਤੂੰ ਆਪਦੀਆਂ ਕੁੜੀਆਂ ਨੂੰ ਪੜ੍ਹਾਈ ਜਾਂਦਾ ਗਾ। ਅੱਜ ਕੱਲ੍ਹ ਦੇ ਟਾਈਮ 'ਚ ਕੋਈ ਨਹੀਂ ਧੀਆਂ ਨੂੰ ਪੜ੍ਹਾ ਸਕਦਾ। ਭਾਈ ਤੂੰ ਤਾਂ ਮਾਂ ਤੋਂ ਵੀ ਵੱਧ ਕੇ ਸਮਝਦਾ ਧੀਆਂ ਨੂੰ, ਮਾਂ ਨਹੀਂ ਸੀ ਸਿਰ ਤੇ, ਬਹੁਤ ਵਧੀਆ ਵਿਚਾਰੀਆਂ ਦਾ ਉਹ ਕਰੀ ਜਾਂਦਾ ਤੂੰ, ਪੜ੍ਹਾਈ ਪੜੂਈ ਜਾਂਦਾ ਗਾ। ਨਾਲੇ ਘਰ ਦਾ ਸਾਰਾ ਕੰਮ ਕਬੀਲਦਾਰੀ ਤੇਰੇ ਸਿਰ ਤੇ ਆ। ਕੋਠੇ ਜਿਹੜੀਆਂ ਜਿਹੜੀਆਂ ਧੀਆਂ ਰੱਖਣੀਆਂ ਬਹੁਤ ਔਖੀਆਂ ਹੁੰਦੀਆਂ ਨੇ।
ਲੋਕਾਂ ਦਾ ਕੀ ਆ ਭੋਲੀ, ਲੋਕ ਤਾਂ ਰੱਬ ਨੂੰ ਵੀ ਟੱਬ ਦੱਸਦੇ ਨੇ।
ਮੈਂ ਲੋਕਾਂ ਦੀਆਂ ਸੁਣ ਕੇ ਥੋੜਾ ਧੀਆਂ ਪਾਲਣੀਆਂ। ਜਿੰਨਾ ਚਿਰ ਮੇਰੀਆਂ ਧੀਆਂ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ, ਕੋਈ ਅਫਸਰ ਨਹੀਂ ਲੱਗਦੀਆਂ, ਕੋਈ ਨੌਕਰੀ ਤੇ ਨਹੀਂ ਲੱਗਦੀਆਂ, ਉਹਨਾਂ ਚਿਰ ਮੈਂ ਇਹਨਾਂ ਦੇ ਵਿਆਹ ਦੀ ਕਦੇ ਵੀ ਨਹੀਂ ਸੋਚਦਾ। ਮੈਂ ਆਪਦੀਆਂ ਧੀਆਂ ਨੂੰ ਪੈਰਾਂ ਸਿਰ ਖੜੇ ਕਰਕੇ, ਨੌਕਰੀ ਤੇ ਲਾ ਕੇ ਫਿਰ ਕੋਈ ਵਿਆਹ ਦੀ ਸੋਚੂੰਗਾ।
ਵਧੀਆ ਭਾਈ, ਬਹੁਤ ਵਧੀਆ ਤੇਰੀ ਗੱਲ ਇਹ।
ਹਾਂ, ਲੋਕਾਂ ਦਾ ਕੀ ਆ, ਲੋਕ ਤਾਂ ਬੋਲੀ ਜਾਂਦੇ ਰਹਿੰਦੇ ਆ।
ਉਹ ਮਿੱਡੋ ਕਹੀ ਜਾਂਦੇ ਆ, ਘਰ ਘਰ ਵਿਆਹੁੰਦਾ ਨਹੀਂ ਕੁੜੀਆਂ ਨੂੰ, ਪੜਾ ਪੜਾ ਕੇ ਡੜੀਆਂ ਕਰੀ ਫਿਰਦਾ।
ਉਹਦਾ ਤਾਂ ਕੰਮ ਹੀ ਇਹ ਆ।
ਘਰ ਘਰ ਵੜ ਜਾਂਦੀ ਹੈ, ਚੁਗਲੀਆਂ ਕਰਦੀ ਹੈ, ਸਾਡੇ ਵੀ ਜਾ ਵੜੀ ਸੀ। ਉਹਦਾ ਸਿਖਰ ਦੁਪਹਿਰੇ ਟਿਕਦੀ ਨਹੀਂ ਹੈਗੀ ਕਿ ਘਰਾਂ 'ਚ।
ਉਹਦਾ ਤਾਂ ਕੰਮ ਹੀ ਇਹ ਆ ਭਾਈ ਵੀ ਲੋਕਾਂ ਦੇ ਘਰਾਂ 'ਚ ਕਲੇਸ਼ ਪਵਾਉਣਾ, ਲੋਕਾਂ ਦੇ ਫਾੜ ਪਵਾਉਣੇ, ਘਰਾਂ ਦੇ ਵਿੱਚ ਵਸਦੇ ਘਰਾਂ ਨੂੰ ਉਜਾੜਨਾ। ਇਹੋ ਜਿਹੇ ਲੋਕ ਹੀ ਤਾਂ ਪਿੰਡਾਂ ਦੇ ਵਿੱਚ ਘਰਾਂ 'ਚ ਕਲੇਸ਼ ਪਵਾਉਂਦੇ ਨੇ।
ਮੈਂ ਕਿਹਾ ਵੀ ਅਗਲਾ ਪੜਾਉਂਦਾ ਕੁੜੀਆਂ, ਤੈਂ ਦੱਸ ਕੀ ਲੈਣਾਗਾ, ਗਰੀਬ ਬੰਦਾ ਵਿਚਾਰਾ ਪੜਾਈ ਜਾਂਦਾ।
ਮੈਂ ਭਾਈ ਕਿਹੜਾ ਕਿਸੇ ਤੋਂ ਮੰਗਦਾ, ਮੈਂ ਆਪਦੀ ਮਿਹਨਤ ਮਜ਼ਦੂਰੀ ਕਰਦਾ, ਆਪਦੀਆਂ ਧੀਆਂ ਪੜਾਉਣਾ, ਆਪਦਾ ਘਰ ਚਲਾਉਣਾ।
ਉਹੀ ਤਾਂ ਗੱਲ ਆ। ਉਹੀ ਤਾਂ ਗੱਲ ਆ, ਘਰ 'ਚ ਕਲੇਸ਼ ਪਾਉਣ ਵਾਲੀ ਗੱਲ ਆ, ਘਰ 'ਚ ਕਲੇਸ਼ ਪਾਉਂਦੀ ਫਿਰਦੀ ਹੈਗੀ।
ਮੇਰੀਆਂ ਧੀਆਂ ਮੇਰਾ ਮਾਨ ਨੇ ਭਾਈ, ਇਹ ਧੀਆਂ ਹੀ ਮੇਰੀ ਜਿੱਤ ਨੇ।
ਇਹ ਤਾਂ ਹੈ ਹੀ ਹੈ।
ਹਾਂ, ਮਾਪੇ ਮਾਨ ਕਰਦੇ ਆ ਉਹਨਾਂ ਧੀਆਂ ਤੇ ਜਿਨ੍ਹਾਂ ਦੇ ਰੁਤਬੇ ਵੱਡੇ ਬਣ ਜਾਂਦੇ ਨੇ। ਉਹਨਾਂ ਧੀਆਂ ਤੇ ਮਾਪੇ ਮਾਨ ਕਰਦੇ ਆ, ਉਹਨਾਂ ਤੇ ਮਾਨ ਨਹੀਂ ਕਰਦੇ ਜਿਹੜੀਆਂ ਕੱਲਾ ਰੀਲਾਂ ਤੇ ਨੱਚਦੀਆਂ ਨੇ ਜਾਂ ਮਾਪਿਆਂ ਦੀ ਪੱਤ ਰੋਲਦੀਆਂ ਨੇ। ਸੋ ਹਾਂਜੀ ਦੋਸਤੋ, ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਆ ਕਰੋ ਜਿਸ ਤਰ੍ਹਾਂ ਤੁਸੀਂ ਹੁਣ ਦਿੰਦੇ ਹੋ। ਨੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਹਰ ਵੇਲੇ। ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਵੀ ਕਿੱਦਾਂ ਦੇ ਟੌਪਿਕ ਤੁਸੀਂ ਫਿਲਮ ਦੇ ਦੇਖਣੇ ਚਾਹੁੰਦੇ ਹੋ, ਕਿਹੋ ਜਿਹੇ ਟੌਪਿਕਾਂ ਤੇ ਤੁਸੀਂ ਫਿਲਮਾਂ ਵੇਖਣੀਆਂ ਚਾਹੁੰਦੇ ਹੋ। ਅਸੀਂ ਤੁਹਾਨੂੰ ਉਦਾਂ ਦਾ ਹੀ ਕੰਟੈਂਟ ਬਣਾ ਕੇ ਪੇਸ਼ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਜਾ ਕੇ ਪੇਜ ਨੂੰ ਫੋਲੋ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।